ਕਰਦੇ ਆਂ ਤੇ ਲਾ ਕੇ ਦਿਖਾਵਾਂ ਤੈਨੂੰ ਮੈਂ ਪੈਟ ਤੇ ਮੋਨਾ ਇੱਕ ਘੋਨਾ ਮੈਂ ਭਾਜੀ ਕੀ ਹੋਇਆ ਕੀ ਆ ਜੀ ਭਾਜੀ ਮੈਂ ਅਸੀਂ ਇੱਧਰ ਦਵਾਈ ਮਾਤਾ ਦੇ ਲੈਣ ਜਾ ਰਹੇ ਸੀਗੇ ਤੇ ਅਸੀਂ ਦੋਵੇਂ ਮੈਂ ਤੇ ਬ੍ਰਦਰ ਸੀਗਾ ਤੇ ਇਹਨਾਂ ਚੱਲਦੇ ਚੱਲਦੇ ਮੋਟਰਸਾਈਕਲ 'ਚੋਂ ਤੇ ਸਾਨੂੰ ਫੜ ਫੜਨ ਦੇ ਕੋਸ਼ਿਸ਼ ਆਪੀ ਦੇ ਟਾਪੀ ਲਾੜੀ ਨੇ ਮੈਨੂੰ ਅਸੀਂ ਆਪਣੇ ਧਿਆਨ ਮੈਨੂੰ ਕਹਿੰਦਾ ਫੋਨ ਦੇਖ ਕੇ ਆ ਦੇਖੋ ਫੋਨ ਦੀ ਸਾਰੀ ਹਾਲਤ ਤੇ ਚਲੋ ਕੋਈ ਨਾ ਤੁਹਾਡੀ ਬੌਂਡ ਕਰਨਾ ਮੋਟਰਸਾਈਕਲ ਜਿੱਦ ਜੀ ਸਾਦੀ ਕਰੋ ਮੈਨੂੰ ਕਹਿੰਦਾ ਹੈਲਮਟ ਨਹੀਂ ਪਾਇਆ ਮੈਂ ਕਹਿੰਦਾ ਮੈਂ ਸਰਦਾ ਦਾ ਕਹਿੰਦਾ ਪੱਗ ਲਾ ਕੇ ਇਹਨੂੰ ਹੁਣ ਮੈਂ ਪੱਗ ਲਾ ਕੇ ਦਿਖਾਵਾਂ ਇਹਨੂੰ ਗਾਲ ਨਹੀਂ ਕਰਨੀ ਨਹੀਂ ਇਹਨੂੰ ਕੱਢ ਲਾ ਕੇ ਇਹ ਇਹ ਇੱਥੇ ਖੜੇ ਸੀ ਯਾਰ ਜੋ ਲਾਈਨ ਲੱਗੀ ਹੋਈ ਹੈ ਲਾਈਨਾਂ ਦੇ ਪਰ ਨਹੀਂ ਲੈਟ ਹੋਈ ਸਾਰੇ ਜਣ ਨੰਗਨ ਲਾ ਪਿਆ ਸੀ ਨੰਗਨ ਲਾ ਇਹ ਹੁਣ ਅਸੀਂ ਪੱਗ ਲਾ ਕੇ ਲਗਾਈਏ ਕਿ ਕਿ ਬੰਦੇ ਥੋੜੇ ਯਾਰ ਨਾਪ ਜੀ ਨੇ ਕੋਈ ਨਾਕਾਏ ਸੇਗਾ ਆ ਨਾਕਾ ਨਾ ਉਹ ਲੱਗਿਆ ਹੋਏਗਾ ਜੀ ਇੱਥੇ ਚੌਂਕ ਦੇ ਵਿੱਚ ਜਿਹੜਾ ਨਾਕਾ ਆ ਚੌਂਕ ਦੇ ਵਿੱਚ ਪਬਲੀ ਦਾ ਰਸਤਾ ਆ ਜੇ ਪਬਲੀ ਨੂੰ ਅਸੀਂ ਰੋ ਰੋ ਕੇ ਫੜਾਂਗੇ ਤੇ ਉਹ ਕਿਹੜੇ ਕਾਨੂੰਨ ਨੇ ਕਿਹੜੇ ਕਾਨੂੰਨ ਚ ਲਿਖਿਆ ਕਿ ਅਸੀਂ ਪਬਲੀ ਘਰਾਂ ਘਰਾਂ 'ਚ ਜਾ ਕੇ ਬਣਾਗੇ ਆਪਾਂ ਹਾਂਜੀ ਸ਼੍ਰੀਮਾਨ ਜੀ ਕੀ ਗੱਲ ਕੀਤੀ ਉਹ ਕਹਿ ਰਹੇ ਕਿ ਤੁਸੀਂ ਕਹਿ ਰਹੇ ਕਿ ਪੱਗ ਲਾ ਕੇ ਦਿਖਾਓ ਬਿਲਕੁਲ ਝੂਠ ਕਹਿ ਰਹੇ ਹੋ ਜੀ ਬਿਲਕੁਲ ਝੂਠ ਕੀ ਹੋਇਆ ਕੀ ਸੀਗਾ ਜਿਹੜਾ ਮੋਟਰਸਾਈਕਲ ਮੁੰਡਾ ਵੋਟ ਚਲਾਉਂਦਾ ਆ ਇਹਨਾਂ ਨੂੰ ਇੰਨੀ ਜਲਦੀ ਪੁੱਛੋ ਚੁੱਪ ਕਰੋ ਇਹਨਾਂ ਨੇ ਭੱਜ ਕੇ ਇੱਕ ਮਿੰਟ ਭਾਈ ਉਹਨਾਂ ਨੂੰ ਪੁੱਛ ਲੈ ਆਪਾਂ ਜਾਓ ਆਪੇ ਜਵਾਬ ਮੈਨੂੰ ਇੱਥੇ ਨਾ ਰੋਕਿਆ ਇਹ ਭੱਜ ਗਏ ਉਹਨੂੰ ਉੱਥੇ ਜਾ ਕੇ ਖੜੇ ਫਿਰ ਮੈਂ ਕੋ ਲਾਇਸੈਂਸ ਪੁੱਛਿਆ ਕੋਈ ਲਾਇਸੈਂਸ ਨਹੀਂ ਨਾ ਕੋਈ ਨਦੀਆਰਥੀ ਹੈ ਨਾ ਕੋਈ ਮਤਲਬ ਕਿ ਟੱਕਲੇ ਨੇ ਹੈਲਮਟ ਪਾਇਆ ਸੀ ਇਹਨਾਂ ਦਾ ਇਲਜ਼ਾਮ ਹੈ ਵਾਹ ਕੀ ਇਹ ਮੋਟਰਸਾਈਕਲ ਚਲਾਇਆ ਇਹ ਜਿਹੜੇ ਪਿੱਛੇ ਬੈਠਾ ਹੈ ਇਹਦਾ ਕੋਈ ਰੋਲ ਨਹੀਂ ਹੈਗਾ ਇਹ ਮੋਟਰਸਾਈਕਲ ਦੇ ਪਿੱਛੇ ਬੈਕਸੈਟ ਬੈਠਾ ਹੈ ਤਦੋਂ ਨਹੀਂ ਮੈਂ ਕਿਹਾ ਫਿਰ ਇਹਨੇ ਮੈਨੂੰ ਐਡਾ ਕਿਉਂ ਕਿਹਾ ਕਿ ਤੂੰ ਪੱਗ ਲਾ ਕੇ ਆਇਆ ਨਹੀਂ ਭਾਜੀ ਇਹ ਗੱਲ ਲੈਂਦਾ ਸੀ ਇਹਨੂੰ ਪੁੱਛਿਆ ਸੀ ਇਹ ਗੱਲ ਤੁਸੀਂ ਕਹੀ ਸੀਗੀ ਹਾਂਜੀ ਬਸ ਇਹਨਾਂ ਨੇ ਜਵਾਬ ਬੰਨ੍ਹ ਚੜਾ ਇਹ ਗੱਲ ਕਹੀ ਸੀਗੀ ਤੁਸੀਂ ਇਹਨਾਂ ਨੇ ਉਧਰੋਂ ਬੱਚੇ ਆ ਰਹੇ ਸੀ ਬੱਚੇ ਉਹ ਅੱਗੇ ਚਲੇ ਗਏ ਇਨੀ ਭੱਜ ਕੇ ਮੋਟਰਸਾਈਕਲ ਦੀ ਚਾਬੀ ਕੱਢੀ ਆ ਜਦੋਂ ਬੱਚੇ ਡਿਗਣ ਲੱਗੇ ਨਾ ਜੇਬ ਚੋਂ ਨਿਕਲ ਕੇ ਮੋਬਾਈਲ ਥੱੜੀਆ ਮੋਬਾਈਲ ਉਸ ਟੁੱਟਾਇਆ ਇਹ ਇਹਨਾਂ ਨੇ ਬਹੁਤ ਵੱਡੀ ਗਲਤ ਲੈਂਗੁਏਜ ਜੋ ਯੂਜ਼ ਕੀਤੀ ਆ ਪਾਗਲਾ ਕੇ ਟਕਾ ਪਾਗਲਾ ਚਲਾਨ ਕਰਨਾ ਕੋਈ ਗੱਲ ਨਹੀਂ ਕਰ ਲੋ ਇਹਨਾਂ ਫਰਜ਼ਮੰਦ ਚਲਾਨ ਕਰਨਾ ਪਬਲਿਕ ਦਾ ਚਲਾਨ ਕਰਨਾ ਇਹਨਾਂ ਰਾਈਟ ਹੈ ਇਹਨਾਂ ਦੇ ਕੋਲ ਇਹਦਾ ਮਤੇ ਇਹਨੂੰ ਚਲਾਨ ਭੱਜ ਕੇ ਜਾ ਕੇ ਰਾਈਟ ਚਾਬੀ ਕੱਢਣੀ ਜੇ ਬਾਈਕ ਦਾ ਐਕਸੀਡੈਂਟ ਹੋ ਜਾਂਦਾ ਕੋਈ ਕੋਈ ਗੱਲ ਬਾਤਾਂ ਜੀ ਕੌਣ ਜ਼ਿੰਮੇਵਾਰ ਸੀਗਾ ਇਹਨਾਂ ਨੇ ਪੁੱਛਿਆ ਕਹਿੰਦਾ ਮੈਂ ਚਾਬੀ ਭੱਜ ਕੇ ਕੱਢੀ ਆ ਨਹੀਂ ਉਹ ਕਹਿ ਰਹੇ ਨੇ ਕੋਈ ਕੋਈ ਕਾਗਜ਼ ਨਹੀਂ ਸੀਗਾ ਨਾ ਹੀ ਕੋਈ ਲਾਇਸੈਂਸ ਸੀਗਾ ਕਾਗਜ਼ ਦੇਖੋ 2015 ਮਾਡਲ ਮੋਟਰਸਾਈਕਲ ਆ ਨਮਾ ਲਿਆ ਵੀ ਆਰ ਸੀ ਨਿਊ ਹੋਣ ਗਈ ਆ ਇਹਨਾਂ ਦੀ ਮੰਮੀ ਦੇ ਨਾਲ ਤੇ ਇਹ ਮੋਟਰਸਾਈਕਲ ਆ ਦੇਖੋ ਇਦਾਂ ਦੀ ਕੋਈ ਇਹੋ ਜਿਹੀ ਗੀਸੂ ਨਹੀਂ ਸੀਗਾ ਕੁਛ ਨਹੀਂ ਸੀਗਾ ਲੇਕਿਨ ਇਹਨਾਂ ਨੇ ਜਿਹੜਾ ਭੱਜ ਕੇ ਜਾ ਕੇ ਸਾਡੇ ਇਹਨਾਂ ਨੇ ਮਿਸ ਬੱਚਾ ਨੇ ਕੀਤਾ ਮੋਟਰਸਾਈਕਲ ਚਾਬੀ ਕੱਢੀ ਉਹ ਗਲਤ ਕੀਤਾ ਇਹਨਾਂ ਨੇ ਤੇ ਉੱਥੋਂ ਮੈਨੂੰ ਕਹਿ ਰਹੇ ਹੈ ਹੈਲਮਟ ਨਹੀਂ ਪਾਇਆ ਤੇ ਪੱਗ ਲਾ ਕੇ ਦਿਖਾ ਇਹ ਮੈਨੂੰ ਕਹਿੰਦਾ ਇਹ ਬਾਈਕ ਕੌਣ ਬੋਏ ਤੁਸੀਂ ਪਿੱਛੇ ਬੈਠੇ ਹੋਏ ਸੀਗੇ ਹਾਂਜੀ ਮੈਂ ਬਾਈਕ ਮੈਂ ਮੈਂ ਠੀਕ ਨਹੀਂ ਸੀ ਦਵਾਈ ਲੈਣ ਮਾਤਾ ਨਹੀਂ ਦਵਾਈ ਤੇ ਲਾਇਸੈਂਸ ਦਾ ਅਗਲੇ ਦਾ ਬੰਦਾ ਸੀਗਾ ਨਾ ਪੁੱਛਣਾ ਹਾਂਜੀ ਬਿਲਕੁਲ ਤੁਸੀਂ ਚਲਾ ਰਹੇ ਸੀਗੇ ਭਾਈ ਬਾਈਕ ਨਹੀਂ ਨਹੀਂ ਲੜਕਾ ਦੂਸ ਇਹ ਥੋੜੀ ਕਿ ਇਹ ਚੌਕ ਆ ਇਹ ਪਬਲਿਕ ਦਾ ਰਸਤਾ ਆ ਇਹ ਲਾਈਟਾਂ ਦੇਖੋ ਸਾਰੀਆਂ ਸਾਰੇ ਲੋਕ ਖੜੇ ਇੱਥੇ ਹੋਰ ਦੇਖੋ ਕਿੱਥੇ ਖੜੇ ਆ ਇਹਨਾਂ ਇਲਾਕੇ ਥੋੜੀ ਇਹਨਾਂ ਦਾ ਇਲਾਕਾ ਇਹਨਾਂ ਦਾ ਉਹ ਉਹ ਲੱਗਾ ਇਲਾਕਾ ਇਹਨਾਂ ਦਾ ਉੱਥੇ ਜਾ ਕੇ ਉੱਥੇ ਜਾ ਕੇ ਰੋਕ ਸਕਦੇ ਆ ਠੀਕ ਹੈ ਨਾ ਇਹ ਥੋੜੀ ਜਿਹਾ ਉਹ ਕਹਿ ਰਹੇ ਜਿਹੜੇ ਇਲਜ਼ਾਮ ਲਗਾ ਰਹੇ ਸਾਰੇ ਬੇਬੁਨਿਆਦ ਆ ਕੋਈ ਇਦਾਂ ਦੀ ਗੱਲ ਨਹੀਂ ਹੋਈ ਇਹ ਭੱਜਣ ਲੱਗੇ ਸੀਗੇ ਤੇ ਅਸੀਂ ਚੋਰ ਕਦੀ ਮੰਨਿਆ ਕਿ ਮੈਂ ਚੋਰੀ ਕੀਤੀ ਹੈ ਮੈਂ ਚੋਰ ਆ ਤੁਸੀਂ ਦੱਸੋ ਪਹਿਲੇ ਆਹ ਸੀਸੀਟੀਵੀ ਕੈਮੇ ਲੱਗੇ ਆ ਸੀ ਇਹ ਵੀ ਕਹੀ ਆ ਸੀਸੀਟੀਵੀ ਕੈਮਰੇ ਦੀ ਫੋਟੇ ਖੜਾਈ ਜਾਵੇ ਮੰਨ ਨਹੀਂ ਗੱਦੀ ਤਾਂ ਕਹਿੰਦੇ ਮੈਂ ਚਾਬੀ ਕੱਢੀ ਆ ਮੰਨ ਵੀ ਗਿਆ ਸੀ ਮੰਨ ਨਹੀਂ ਗੱਦੀ ਕਹਿੰਦਾ ਮੈਂ ਚਾਬੀ ਕੱਢੀ ਆ ਤੇ ਮੈਂ ਇਹਨਾਂ ਨੂੰ ਕਿਹਾ ਆ ਹਾਂ ਮੋੜ ਮੁਕਰਨ ਦਾ ਤਾਪੂ ਚਲਦੇ ਮੋੜ ਤੋਂ ਚਾਬੀ ਉਹ ਮੰਨੇ ਆ ਕੱਢੀ ਸੀ ਉਹਨਾਂ ਨੇ ਕੱਢੀ ਮੋੜ ਤੋਂ ਚਾਬੀ ਕੱਢੀ ਹੈ ਚਾਬੀ ਕੱਢਦੇ ਕੱਢਦੇ ਇਹਨੇ ਘਬਰ ਆ ਬਿਲਕੁਲ ਸਾਹੀਏ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਜਿੱਥੇ ਇੱਕ ਲੜਕਾ ਇਲਜ਼ਾਮ ਲਗਾ ਰਿਹਾ ਪੁਲਿਸ ਮੁਲਾਜ਼ਮ ਤੇ ਕਿ ਮੈਂ ਬਾਈਕ ਤੇ ਜਾ ਰਿਹਾ ਸੀਗਾ ਤੇ ਪੁਲਿਸ ਮੁਲਾਜ਼ਮ ਨੇ ਮੈਨੂੰ ਕਿਹਾ ਹੈਲਮਟ ਨਹੀਂ ਪਾਈ ਜਦੋਂ ਇਹਨੇ ਕਿਹਾ ਕਿ ਮੈਂ ਸਰਦਾਰ ਆ ਤੇ ਮੈਨੂੰ ਕਿਹਾ ਗਿਆ ਕਿ ਤੂੰ ਆਪਣੀ ਪੱਗ ਲਾ ਕੇ ਦਿਖਾ ਕਿ ਤੂੰ ਸਰਦਾਰ ਹੈ ਜਾਂ ਨਹੀਂ ਆ ਇਹ ਤਸਵੀਰਾਂ ਤੁਹਾਨੂੰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੁਹਾਨੂੰ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੀਆਂ ਜਿੱਥੇ ਚਲਾਨ ਤੋਂ ਬਾਅਦ ਐ ਸਾਰਾ ਹੰਗਾਮਾ ਹੋ ਰਿਹਾ ਦੇਖ ਸਕਦੇ ਹੋ ਤਸਵੀਰਾਂ ਟ੍ਰੈਫਿਕ ਪੁਲਿਸ ਮੁਰਦਾਬਾਦ ਟ੍ਰੈਫਿਕ ਪੁਲਿਸ ਮੁਰਦਾਬਾਦ ਟ੍ਰਿਪਰ ਟੱਕਾ ਕੰਬਲ ਪੁਲਿਸ ਮੁਰਦਾਬਾਦ ਟ੍ਰੈਫਿਕ ਪੁਲਿਸ ਟੱਕੇਛਾਈ ਟੱਕੇਛਾਈ ਨਹੀਂ ਦੇਖ ਸਕਦੇ ਹੋ ਸਿੱਖ ਜੋ ਨੌਜਵਾਨ ਬਾਈਕ ਦੇ ਉੱਤੇ ਜਾ ਰਹੇ ਸੀਗੇ ਡਾਕਟਰ ਬੀ ਆਰ ਅੰਬੇਦਕਰ ਚੌਂਕ ਦੇ ਵਿੱਚ ਉਹਨਾਂ ਨੂੰ ਰੋਕਿਆ ਗਿਆ ਤੇ ਜਦੋਂ ਉਹਨੂੰ ਪੁੱਛਿਆ ਗਿਆ ਤੂੰ ਹੈਲਮਟ ਨਹੀਂ ਪਾਇਆ ਉਹ ਕਹਿ ਰਹੇ ਮੈਂ ਸਰਦਾਰ ਆ ਉਸ ਤੋਂ ਬਾਅਦ ਪੁਲਿਸ ਮੁਲਾਜ਼ਮ ਨੇ ਇਹਨੂੰ ਕਿਹਾ ਇਹ ਤੂੰ ਪਾ ਕੇ ਉਤਾਰ ਕੇ ਦਿਖਾ ਕਿ ਤੂੰ ਸਰਦਾਰ ਹੈ ਜਾਂ ਨਹੀਂ ਹੈ ਇਹ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਉਸ ਪ੍ਰਸ਼ਾਸਨ ਦੇ ਖਿਲਾਫ ਨਰੇਬਾਜੀ ਹੋ ਰਹੀ ਹੈ ਦੇਖ ਸਕਦੇ ਹੋ ਟ੍ਰੈਫਿਕ ਪੁਲ ਉੱਥੇ ਆਏ ਹੈ ਟੱਕੇ ਨਹੀਂ ਤੋੜੀ ਰੋਕੀ ਕੋਈ ਨਹੀਂ ਕਰਦਾ ਟੱਕੇ ਨਹੀਂ ਟੱਕੇ ਨਹੀਂ ਪੰਜਾਬ ਪੁਲਿਸ ਬਿਲਕੁਲ ਇੱਕ ਇੱਥੇ ਈ ਰਿਕਸ਼ਾ ਵਾਲਾ ਵੀ ਪਹੁੰਚਿਆ ਉਹਦੇ ਨਾਲ ਵੀ ਗੱਲਬਾਤ ਕਰਦੇ ਕੀ ਹੋਇਆ ਕੀ ਹੁਣ ਤਾਣਾ ਅਸੀਂ ਇੱਥੇ ਖੜੇ ਹੋਏ ਨਾਲੇ ਚਲਾਨ ਘਟਾਇਆ ਇੱਥੇ ਕਿੱਥੇ ਖੜੇ ਹੋਏ ਸੀਗੇ ਇੱਥੇ ਬੱਸ ਜਿੱਥੇ ਆਂਦੀ ਇਧਰੋਂ ਆਇਆ ਕੰਦੇ ਬੱਸ ਚਲਾਨ ਕਰ ਗਿਆ ਕਿੰਨੇ ਦਾ ਚਲਾਨ ਘਟਿਆ ਯਾਰ 6000 ਦੇਖ 6000 ਰੁਪਏ ਦਾ ਤੁਹਾਡਾ ਚਲਾਨ 6000 ਦਾ ਆ ਪਾ ਦੇ ਸਾਹਮਣੇ ਇਹ ਪੰਜਾਬ ਪੁਲਿਸ ਦਾ ਧੱਕਾ ਸ਼ਰਯਾਮ ਧੱਕਾ ਆ ਇਹ ਈ ਰਿਕਸ਼ਾ ਲੈ 6000 ਕਿਥੋਂ ਪਰੇਗਾ ਕੋਈ ਇਹ ਪਛਾਤਾ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੈ ਜ਼ਿਲ੍ਹੇ ਦੇ ਕਮਿਸ਼ਨ ਸਾਹਮਣੂ ਇਹ ਚੀਜ਼ ਦਾ ਇਹ ਬੰਦਾ ਗਰੀਬ ਦੀ ਸ਼ਕਲ ਦੇਖ ਲਓ ਈਨੀ ਚੈ ਦਲਾਂਦਾ ਆ 6000 ਰੁਪਇਆ ਬੰਦਾ ਭਰ ਸਕਦਾ ਆ ਤੇ ਚਲਾਨ ਘਟੋ ਨਹੀਂ ਚਲਾਨ ਦੇ ਭਰ ਸਕਦਾ ਇਹਦੇ ਵੱਲ ਦੇਖੋ ਫਿਰ 5000 ਰੁਪਇਆ ਵਾ ਇਹ ਸਾਰੇ ਜਿਹੜੇ ਇੱਥੇ ਟ੍ਰੈਫਿਕ ਪੁਲਿਸ ਸਸਪੈਂਡ ਹੋਣੇ ਚਾਹੀਦੇ ਆ ਜੇ ਅਗਰ ਸਿਪੀ ਸਾਹਿਬ ਜੇ ਇਹਨਾਂ ਤੁਰੰਤ ਸਪੈਨ ਨਾ ਕੀਤਾ ਗਿਆ ਤਾਂ ਅਸੀਂ ਕੱਲ ਜੇ ਸਿਪੀ ਸਾਹਿਬ ਦਾ ਪੋਤਰਾ ਹੀ ਭੋਕਾਂਗੇ ਔਰ ਉਹਨਾਂ ਦੇ ਦਸਤਕ ਨੀ ਜਿਹੜਾ ਤੁਹਾਡਾ 6000 ਦਾ ਚਲਾਨ ਹੋਇਆ ਕਿਸ ਚੀਜ਼ ਦਾ ਹੋਇਆ ਚਲਾਨ ਆਟੋ ਲਾਇਆ ਸੀ ਨੀ ਖੜੇ ਖੜਨ ਦਾ ਨੋ ਪਾਰਕਿੰਗ ਦਾ ਖੜੇ ਖੜਨ ਦਾ ਆ ਆ ਰਿਆ ਸੀ ਬਸ ਖੜੇ ਹੋ ਸਵਾਰੀ ਛੱਡ ਕੇ ਆ ਰਹੀ ਸੀ ਤੁਸੀਂ ਆਰੀ ਨਹੀਂ ਖਾਲੀ ਖਾਲੀ ਗੱਡੀ ਦੀ 36000 ਦੇਖਿਓ ਕਿਸ ਚੀਜ਼ ਲਿਖਿਆ ਕੀ ਹੋਇਆ ਕਿਸ ਚੀਜ਼ ਦਾ 6000 ਬਿਲਕੁਲ ਲਗਾਤਾਰ ਤਸਵੀਰਾਂ ਜਲੰਧਰ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਜਿੱਥੇ ਗਰੀਬਾਂ ਦੇ ਨਾਲ ਤੱਕਾ ਕਰ ਰਹੀ ਹੈ ਪੁਲਿਸ ਦੇਖ ਸਕਦੇ ਹੋ ਸ਼੍ਰੀ ਆਮ ਇੱਕ ਆਟੋ ਰਿਕਸ਼ੇ ਵਾਲੇ ਦਾ ਵੀ 6000 ਰੁਪਏ ਦਾ ਚਲਾਨ ਕੱਟ ਦਿੱਤਾ ਦੱਸਿਆ ਜਾ ਰਿਹਾ ਕੀ ਹੈ ਸਵਾਰੀ ਛੱਡ ਕੇ ਉੱਥੋਂ ਜਾ ਰਿਹਾ ਸੀਗਾ ਤੇ ਇਹ ਖੜਾ ਖੜੇ ਹੋਏ ਸੀਗੇ ਤੁਸੀਂ ਲਾਈਟ ਤੇ ਖੜਾ ਹੈ ਲਾਈਟ ਦੇਖ ਰਹੇ ਸੀ ਲਾਈਟ ਤੇ ਖੜੇ ਹੋਏ ਸੀਗੇ ਬਿਲਕੁਲ ਰੈੱਡ ਲਾਈਟ ਦੇ ਉੱਤੇ ਖੜਿਆ ਜੇ ਰੈੱਡ ਲਾਈਟ ਟੱਪ ਜਾਂਦੇ ਫੇਰ ਵੀ ਚਲਾਣ ਸੀਗਾ ਹੁਣ ਖੜੇ ਹੋ ਗਏ ਫੇਰ ਵੀ ਚਲਾਣਾ ਇਹਨੂੰ ਕਿਵੇਂ ਦੇਖਦੇ ਹੋ ਕੋਈ ਕੋਈ ਸੱਟ ਕੱਗਰਿਆ ਬੰਦੇ ਹੀ ਆ ਗਿਆ ਹੋਂਸਾ ਤੱਕਾ ਕਰ ਦੇਖਣ ਲੋ ਹੋ ਜਾਂਦੇ ਕੋਈ ਸੱਟ ਕੱਗਰਿਆ ਦੇਖੋ ਜੇ 22 ਸਾਲ ਦੇ ਬੱਚੇ ਦਾ ਭੱਜ ਕੇ ਉਹਨਾਂ ਨੇ ਚਾਬੀ ਮੋਟਰਸਾਈਕਲ ਲਈ ਆ ਜੇ ਬੱਚੇ ਦੇਖ ਜਾਂਦੇ ਸੱਟਾਂ ਲੱਗ ਜਾਂਦੀਆਂ ਕੌਣ ਜ਼ਿੰਮੇਵਾਰ ਸੀ ਉਹਦੇ ਵਿੱਚ ਉਹਦਾ ਮੋਬਾਈਲ ਜੇ ਥੱਲੇ ਡਿੱਕੇ ਮੋਬਾਈਲ ਟੁੱਟ ਗਿਆ ਆ ਅਸੀਂ ਬਹੁਤ ਹੈ ਪੁਲਿਸ ਦੀ ਨਿੰਦਣਯੋਗ ਗੱਲ ਹੈ ਇਹ ਕਿ ਇਹੋ ਜਿਹਾ ਵੇਖ ਸੀਸੀਟੀਵੀ ਤੁਸੀਂ ਉੱਚ ਅਧਿਕਾਰੀਆਂ ਨੂੰ ਮਿਲੇ ਉਹਨਾਂ ਨੂੰ ਸੀਸੀਟੀਵੀ ਕਢਾਉਂਦੀ ਮੰਨ ਦਿੱਤੀ ਤੁਸੀਂ ਫੋਨ ਕੀਤਾ ਜੀ ਇੱਥੇ ਟ੍ਰੈਫਿਕ ਦੇ ਐਸਐਚਓ ਸਾਹਿਬ ਆਏ ਸੀ ਉਹ 2 ਮਿੰਟ ਰੁਕੇ 2 ਮਿੰਟ ਰੁੱਕ ਕੇ ਨਾਲ ਹੀ ਉਹ ਚਲੇ ਗਏ ਆ ਹੁਣੀ ਕੋਈ ਗੱਲ ਨਹੀਂ ਸੁਣੀ ਐਸਪੀ ਸਾਹਿਬ ਨਾਲ ਦੋ ਅੱਡੀ ਗੱਲ ਹੋਈ ਐਸਪੀ ਟ੍ਰੈਫਿਕ ਨਹੀਂ ਹੋਈ ਅਸੀਂ ਰਿਟਰਨ ਦੇ ਵਿੱਚ ਕੰਪਲੀਟ ਕਰਾਂਗੇ ਅਸੀਂ ਇਹਨਾਂ ਤੇ ਕਾਰਵਾਈ ਕਾਨੂੰਨੀ ਕਰਵਾਏ ਕਰਵਾਵਾਂਗੇ ਜੋ ਇਹਦਾ ਬਾਅਦ ਤੇ ਤੁਸੀਂ ਪੰਜਾਬ ਪੁਲਿਸ ਨੇ ਆਪਾਂ ਨੇ ਇਹਦੇ ਪੁਲਿਸ ਸ਼ੈਡ ਨੂੰ ਚਲਾ ਕੇ ਨਾ ਨੋਇਂ ਤਿੰਨੇ ਕਰਦੇ ਹੋ ਨਾ ਦੇ ਪੁਲਿਸ ਖੜੇ ਹੋੜੇ ਲਾਈਟ ਦੇਖਦੇ ਸੀ ਉਦੋਂ ਕਰ ਨਾ ਦੇ ਪੁਲਿਸ ਮਲਾਇਮ ਹਾਲ ਹਾਲ ਮਲ ਪਾਉਂਦੀ ਹੈ ਉਨਾ ਦੇ ਇਹਨਾਂ ਦੀਆਂ ਗੱਡੀਆਂ ਦੇ ਕਾਗਜ਼ ਤੇ ਗੱਡੀਆਂ ਦੇ ਕਾਏ ਪੂਰੇ ਹੁੰਦੇ ਆ ਇਹਨਾਂ ਦੀ ਆਪਾਂ ਮੰਗ ਕਰਦੇ ਆ ਇਹਨਾਂ ਦੇ ਕੁਝ ਨਾਜਮਾ ਦੇ ਸਾਰੀਆਂ ਗੱਡੀਆਂ ਦੇ ਚੱਕ ਚੱਕ ਕਿੱਥੇ ਜਾਣ ਮੋਟਰਸਾਈਕਲਾਂ ਦੇ ਗੱਡੀਆਂ ਦੇ ਕਾਰਾਂ ਦੇ ਜੋ ਵੀ ਏ ਇਹਨਾਂ ਦੇ ਕੋਲ ਵਾਈਕਲ ਹੈਗਾ ਏ ਜਾਂ ਸਰਕਾਰੀ ਏ ਚਾਹੀਏ ਇਹਨੇ ਪ੍ਰਾਈਵੇਟ ਆ ਇਹਨਾਂ ਦੀਆਂ ਗੱਡੀਆਂ ਸਾਰੇ ਚੱਕ ਕਿੱਥੇ ਆ ਜਾਣ ਇਹਨਾਂ ਦੇ ਕੋਈ ਵੀ ਗੱਡੀਆਂ ਕਾਗਜ਼ ਪਰੂਰ ਨਹੀਂ ਮਿਲੇਗਾ ਜਦੋਂ ਇਹਨਾਂ ਦੇ ਪੰਜਾਬ ਪੁਛ ਨੇ ਧੱਕਾ ਕਰਨ ਦੀ ਕੋਸ਼ਿਸ਼ ਕੀਤੀ ਕੱਲ ਨੂੰ ਕੱਲ ਸੀਪੀ ਸਾਹਿਬ ਦਾ ਪੁੱਤਰਾ ਫੋਕਾਂਗੇ ਇਹ ਸਾਰੇ ਚਲਾਨ ਕੱਟੇ ਹੋਏ ਟੈਂਸ਼ਨ ਹੋਣੀ ਚਾਹੀਦੀ ਠੀਕ ਹੈ ਜੀ ਧੰਨਵਾਦ ਭਾਈ ਤੁਸੀਂ ਕੀ ਮੰਗ ਕਰਦੇ ਹੋ ਮੈਨੂੰ ਮੰਗ ਆ ਜੀ ਮੈਨੂੰ ਚਲੋ ਕੋਈ ਗੱਲ ਨਹੀਂ ਪਰ ਇਹਨਾਂ ਨੇ ਮੇਰੀ ਦਸਤਾਰ ਨੂੰ ਤੁਸੀਂ ਆਪਣੇ ਘਰ ਦੇ ਨਾਲ ਗੱਲਬਾਤ ਕੀਤੀ ਇਸ ਰਿਕਾਰਡਿੰਗ ਅਸੀਂ ਜਿੱਥੇ ਦਾ ਮਹਾਕਾਲ ਦੇ ਸਾਡੇ ਮਹਾਕल्याणਪੁਰ ਤੋਂ ਜਥੇਦਾਰ ਜੀ ਆ ਬਾਬਾ ਜੀ ਉਹਨਾਂ ਨੇ ਵੀ ਗੱਲ ਕੀਤੀ ਉਹ ਵੀ ਅੰਬਰਸਾਰੇ ਆ ਉਹਨਾਂ ਦੀਆਂ ਫੌਜਾਂ ਵੀ ਉਹ ਕਹਿੰਦੇ ਸੀ ਲੈ ਕੇ ਇੱਥੇ